ਯੁੱਧ ਨਸ਼ਿਆਂ ਵਿਰੁੱਧ ਦੀ ਕੜੀ ਨੂੰ ਅੱਗੇ ਤੋਰਦਿਆਂ ਮਾਨਸਾ ਜ਼ਿਲ੍ਹਾ ਨੂੰ ਨਸ਼ਾ ਮੁਕਤ ਬਣਾਉਣ ਨੂੰ ਲੈ ਕੇ ਮਾਨਸਾ ਪੁਲਿਸ ਲਗਾਤਾਰ ਸਰਚ ਆਪਰੇਸ਼ਨ ਚਲਾ ਰਹੀ ਹੈ। ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਨਰਿੰਦਰਪੁਰਾ ਵਿੱਚ ਐਸਐਸਪੀ ਸ੍ਰੀ ਭਾਗੀਰਥ ਸਿੰਘ ਮੀਨਾ ਦੀ ਅਗਵਾਈ 'ਚ ਡਰੱਗ ਹੋਟਸਪੋਟ ਏਰੀਏ ਵਿੱਚ ਸਰਚ ਆਪਰੇਸ਼ਨ ਚਲਾਇਆ। ਆਓ ਸੁਣਦੇ ਹਾਂ ਕੀ ਕਹਿ ਰਹੇ ਹਨ ਐਸਐਸਪੀ ਮਾਨਸਾ।
ਚਲਾਇਆ ਜਾ ਰਿਹਾ ਮਾਨਸਾ ਦੇ ਵਿੱਚ, ਕੀ ਕਹਿਣਾ?
ਜੋ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਡੀਜੀਪੀ ਸਾਹਿਬ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਇੱਕ ਮਾਰਚ ਸੇ ਮੁਹਿੰਮ ਚਲਾਈ ਗਈ ਹੈਗੀ, ਉਸੀ ਕੜੀ ਦੇ ਵਿੱਚ ਅਸੀਂ ਡੇਲੀ ਬੇਸਿਸ 'ਤੇ ਕੁਛ ਨਾ ਕੁਛ ਆਪਰੇਸ਼ਨ ਕਰ ਰਹੇ ਹੈਗੇ। ਤੋ ਅੱਜ ਅਸੀਂ ਪੂਰੇ ਮਾਨਸਾ ਕੇ ਜਿਤਨੇ ਵੀ ਸਾਡੇ ਹੌਟ ਸਪੌਟ ਹੈਗੇ, ਉੱਥੇ ਵੱਖ-ਵੱਖ ਟੀਮ ਬਣਾ ਕੇ ਔਰ ਇਹ ਮਾਰਨਿੰਗ ਸਾਡੀ ਕਾਰਵਾਈ ਚੱਲ ਰਹੀ ਹੈਗੀ। ਮੈਂ ਖੁਦ ਵੀ ਇੱਥੇ ਨਰਿੰਦਰਪੁਰਾ ਹੈਗਾ, ਇਹ ਕਾਫੀ ਬਦਨਾਮ ਪਿੰਡ ਰਿਹਾ ਸੀ, ਹੁਣ ਮੈਂ ਲੋਕਾਂ ਤੋਂ ਵੀ ਫੀਡਬੈਕ ਲਿਆ, ਕਾਫੀ ਸੁਧਾਰ ਹੈਗਾ। ਤੋ ਇੱਥੇ ਅਸੀਂ ਖਾਸ ਆਪਰੇਸ਼ਨ ਕਰ ਰਹੇ ਹੈਗੇ। ਸਾਡੀ ਜੋ ਮੁਹਿੰਮ ਚੱਲੀ ਸੀ ਫਸਟ ਮਾਰਚ ਸੇ, ਹੁਣ ਤੱਕ ਅਸੀਂ ਮਾਨਸਾ ਡਿਸਟ੍ਰਿਕਟ ਦੇ ਵਿੱਚ ਉਣਾਸਠ F I R under N D P S Act ਦਰਜ ਕੀਤੀ ਜਾ ਚੁੱਕੀ ਹੈਗੀ, ਜਿਨ੍ਹਾਂ ਦੇ ਵਿੱਚ ਟੋਟਲ ਸਤਾਨਵੇਂ ਜੋ ਡਰੱਗ ਪੈਡਲਰਸ ਹੈਗੇ, ਉਹ ਅਸੀਂ ਹੁਣ ਤੱਕ ਅਰੈਸਟ ਕਰਨੇ ਦੇ ਵਿੱਚ ਸਫਲ ਹੋਏ ਹੈਗੇ। ਸਾਥ ਸਾਥ ਸਾਡੀ ਜੋ ਪਬਲਿਕ ਨਾਲ ਇੰਗੇਜਮੈਂਟ ਕੀ ਜੋ ਸੰਪਰਕ ਮੀਟਿੰਗ ਵਗੈਰਾ, ਉਹ ਵੀ ਡੇਲੀ ਬੇਸਿਸ 'ਤੇ ਚੱਲ ਰਹੀ ਹੈਗੀ। ਅੱਜ ਵੀ ਆਫਟਰਨੂਨ ਦੇ ਵਿੱਚ ਇੱਕ ਵੱਡੀ ਮੀਟਿੰਗ ਅਸੀਂ ਇੱਥੇ ਆਰਗੇਨਾਈਜ਼ ਕਰਨੇ ਜਾ ਰਹੇ ਹੈਗੇ ਮਾਨਸਾ ਦੇ ਵਿੱਚ। ਤਾਂ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਤੁਸੀਂ ਜੋ ਪੰਜਾਬ ਸਰਕਾਰੀ ਜੋ ਮੁਹਿੰਮ ਹੈ, ਉਹਦੇ ਵਿੱਚ ਸਾਡਾ ਸਾਥ ਦਿਓ ਤਾਂ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾ ਸਕੀਏ।
ਸਰ, ਅੱਜ ਕਿੰਨੀਆਂ ਟੀਮਾਂ ਬਣਾਈਆਂ?
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।